ਹੈਲੋ ਐਵਰੀਵਨ, ਉਮੀਦ ਹੈ ਕਿ ਤੁਸੀਂ ਸਾਰੇ ਠੀਕ ਹੋਵੋਗੇ। ਸੋ ਅੱਜ ਆਪਾਂ ਆਪਣੇ ਅੱਜ ਦੇ ਟੌਪਿਕ ਬਾਰੇ ਗੱਲ ਕਰਦੇ ਹਾਂ, ਜੋ ਕਿ ਅਰੇਂਜ ਵਰਸਸ Love Marriage. ਆਪਾਂ ਦੋਨਾਂ ਦੇ ਡਿਫਰੈਂਸ ਸਮਝਣ ਦੀ ਕੋਸ਼ਿਸ਼ ਕਰਾਂਗੇ, ਨਾ ਕਿ ਆਪਾਂ ਇੱਥੇ ਇਹ ਜਸਟੀਫਾਈ ਕਰ ਰਹੇ ਹਾਂ ਕਿ ਕਿਹੜੀ ਵਧੀਆ ਜਾਂ ਕਿਹੜੀ ਘੱਟ ਵਧੀਆ। ਸੋ ਉਹਦੇ ਬਾਰੇ ਆਪਾਂ ਫਿਰ ਕਦੇ ਗੱਲ ਕਰਦੇ ਹਾਂ। ਸੋ ਅੱਜ ਆਪਣਾ ਮੇਨ ਫੋਕਸ ਇਸੇ ਤੇ ਹੀ ਰਹੂਗਾ ਕਿ ਡਿਫਰੈਂਸ ਕੀ ਹੈ ਦੋਨਾਂ ਦੇ ਵਿਚਾਲੇ। ਜਿਵੇਂ ਕਿ ਅਸੀਂ ਜਾਣਦੇ ਹਾਂ ਕਿ ਅੱਜ ਜ਼ਮਾਨਾ ਬਦਲ ਰਿਹਾ ਹੈ, ਟੈਕਨੋਲੋਜੀ ਤੇ ਸੋਸ਼ਲ ਮੀਡੀਆ ਵਿੱਚ ਕਾਫੀ ਐਡਵਾਂਸਮੈਂਟ ਆ ਗਈ ਹੈ। ਸੁਸਾਇਟੀ ਵਿੱਚ ਬਹੁਤ ਹੱਦ ਤੱਕ ਫਰੀਡਮ ਵੀ ਆ ਰਹੀ ਹੈ ਦੋਨੋਂ ਜੈਂਡਰਸ ਨੂੰ, ਪਰ ਕਿਤੇ ਨਾ ਕਿਤੇ ਕੁਝ ਹਿੱਸਾ ਅੱਜ ਵੀ ਪੁਰਾਣੀ ਜਨਰੇਸ਼ਨ ਦੇ ਖਿਆਲਾਂ ਦਾ ਹੈ। ਪਰ ਅੱਜ ਅਸੀਂ ਜ਼ਿਆਦਾਤਰ ਗੱਲ ਕਰਾਂਗੇ ਭਾਰਤੀ ਸੁਸਾਇਟੀ ਵਿੱਚ ਆ ਰਹੇ ਬਦਲਾਅ ਦੀ। ਅੱਜ ਦੇ ਸਮੇਂ ਵਿੱਚ Love Marriage ਵੱਲ ਜ਼ਿਆਦਾ ਧਿਆਨ ਦਿੱਤਾ ਜਾ ਰਿਹਾ ਯੰਗਸਟਰ ਦੁਆਰਾ Arrange Marriage ਦੀ ਤੁਲਨਾ ਵਿੱਚ। ਅੱਜ ਦਾ ਟੌਪਿਕ ਸਾਡਾ ਇਸ ਦੋਨਾਂ ਦੇ ਡਿਫਰੈਂਸ ਬਾਰੇ ਹੀ ਰਹੂਗਾ। ਪਹਿਲਾਂ ਆਪਾਂ Love Marriage ਬਾਰੇ ਹੀ ਗੱਲ ਕਰਦੇ ਹਾਂ। ਜਿਵੇਂ ਕਿ ਇਹ ਸਾਡੇ ਸਾਹਮਣੇ ਹੀ ਹੈ, ਸਮੇਂ ਤੇ ਤਕਨੀਕੀ ਵਾਧੇ ਨਾਲ ਅਸੀਂ ਮਾਡਰਨ ਹੋ ਰਹੇ ਹਾਂ ਜਾਂ ਸਾਡੀ ਸੁਸਾਇਟੀ ਦਾ ਕੁਝ ਹਿੱਸਾ ਮਾਡਰਨ ਹੋ ਰਿਹਾ, ਉੱਥੇ ਹੀ ਮੈਰਿਜ ਵਰਗਾ ਫੈਸਲਾ ਮੁੰਡੇ ਕੁੜੀਆਂ ਅੱਜ ਆਪ ਲੈਣਾ ਪਸੰਦ ਕਰਦੇ ਹਨ। ਅੱਜ ਦੋਨਾਂ ਕੋਲੇ ਫਰੀਡਮ ਹੈ ਐਜੂਕੇਸ਼ਨ ਦੀ, ਜੋਬਸ ਦੀ, ਡਿਸੀਜਨ ਮੇਕਿੰਗ ਦੀ, ਤੇ ਜ਼ਿਆਦਾਤਰ ਪੇਰੈਂਟਸ ਵੀ ਇਸ ਦੇ ਹੱਕ ਵਿੱਚ ਹਨ ਕਿ ਇੱਕ ਹੱਦ ਵਿੱਚ ਰਹਿ ਕੇ ਬੱਚੇ ਆਪਣਾ ਲਾਈਫ ਪਾਰਟਨਰ ਚੁਣ ਸਕਦੇ ਹਨ ਤੇ ਇਸ ਵਿੱਚ ਕੋਈ ਬੁਰਾਈ ਨਹੀਂ। ਜੋ ਫਰੀਡਮ ਸ਼ਾਇਦ ਉਹਨਾਂ ਕੋਲੇ ਨਹੀਂ ਸੀ, ਤਾਂ ਉਹ ਬੱਚਿਆਂ ਨੂੰ ਵੀ ਇਸ ਲਈ ਐਨਕਰੇਜ ਕਰ ਰਹੇ ਨੇ। ਜੇਕਰ ਉਹਨਾਂ ਦਾ ਬੱਚਾ ਉਹਨਾਂ ਨੂੰ ਲੱਗ ਰਿਹਾ ਕਿ ਮੈਚੁਰ ਹੈ, ਤਾਂ ਇਹ ਆਪਣੇ ਕਰੀਅਰ ਵਿੱਚ ਕੁਛ ਕਰ ਰਿਹਾ ਜਾਂ ਫਾਈਨੈਂਸ਼ੀਅਲੀ ਇੰਡੀਪੈਂਡੈਂਟ ਹੋ ਰਿਹਾ ਤੇ ਉਹਦੀ ਮੈਚੁਰਿਟੀ ਲੈਵਲ ਵੀ ਇੱਦਾਂ ਦਾ ਕਿ ਉਹ ਆਪਣੇ ਸਹੀ ਗਲਤ ਫੈਸਲੇ ਆਪਣੇ ਲਈ ਲੈ ਸਕਦਾ, ਤਾਂ ਪੇਰੈਂਟਸ ਵੀ ਇਹ ਆਰਾਮ ਨਾਲ ਇਸ ਚੀਜ਼ ਨੂੰ ਅਲਾਓ ਕਰ ਰਹੇ ਨੇ। ਸਭ ਤੋਂ ਪਹਿਲਾਂ ਤਾਂ ਅਸੀਂ ਇਸ ਦੇ ਫਾਇਦੇ ਤੇ ਲੋਕਾਂ ਦੀ ਸੋਚ ਬਾਰੇ ਗੱਲ ਕਰਦੇ ਹਾਂ ਕਿ ਕੀ ਬਦਲਾਅ ਆ ਰਿਹਾ। ਅੱਜ ਦੋਨੇ ਜੈਂਡਰ ਹੀ ਮੇਲ ਫੀਮੇਲ Love Marriage ਵੱਲ ਜ਼ਿਆਦਾ ਧਿਆਨ ਦੇ, ਉਹ ਸੋਚ ਰਹੇ ਨੇ ਕਿ ਅਸੀਂ ਜਿਸ ਇਨਸਾਨ ਨਾਲ ਆਪਣੀ ਜ਼ਿੰਦਗੀ ਨੂੰ ਕੱਟਣਾ ਹੈ, ਉਸ ਦਾ ਚੁਣਾਵ ਅਸੀਂ ਆਪ ਕਰੀਏ। ਉਹ ਸਾਹਮਣੇ ਵਾਲੇ ਇਨਸਾਨ ਬਾਰੇ ਸੁਭਾਅ ਜਾਣਨਾ ਚਾਹੁੰਦੇ ਨੇ, ਉਸ ਵਿਅਕਤੀ ਦਾ ਕਿੱਦਾਂ ਦਾ ਵਿਅਕਤੀਤਵ ਆ ਉਹ ਜਾਣਨਾ ਚਾਹੁੰਦੇ ਨੇ, ਉਸ ਦਾ ਲਾਈਫ ਨੂੰ ਲੈ ਕੇ ਕੀ ਨਜ਼ਰੀਆ ਹੈ, ਉਸ ਦੇ ਗੁਣ ਔਗੁਣ ਤੇ ਸਭ ਕੁਛ। ਉਹ ਇਨਸਾਨ ਬਾਰੇ ਜਾਣ ਕੇ ਕੋਈ ਫੈਸਲਾ ਹੀ ਕਰਨਾ ਚਾਹੁੰਦੇ ਨੇ ਜਿਸ ਨਾਲ ਉਹ ਆਪਣੀ ਲਾਈਫ ਨੂੰ ਬਿਤਾਉਣਾ ਚਾਹੁੰਦੇ ਨੇ। ਜੋ ਫਰੀਡਮ ਸਾਡੀ ਪਿਛਲੀ ਜਨਰੇਸ਼ਨ ਕੋਲੇ ਘੱਟ ਸੀ, ਤੇ ਉਹ ਵੀ ਕਿਤੇ ਨਾ ਕਿਤੇ ਇਸ ਵਿੱਚ ਸਹਿਮਤੀ ਭਰ ਰਹੇ ਨੇ ਕਿ ਨਵੀਂ ਪੀੜ੍ਹੀ ਨੂੰ ਆਜ਼ਾਦੀ ਦੇ ਰਹੇ ਨੇ। ਦੇਖੋ, ਮੈਰਿਜ ਕਿਹੜੀ ਸਕਸੈਸਫੁਲ ਹੋਏਗੀ ਉਹ ਤਾਂ ਬਾਅਦ ਦੀ ਗੱਲ ਹੈ, ਪਰ ਇੱਕ ਵਾਰ ਇਨਸਾਨ ਦੂਜੇ ਇਨਸਾਨ ਨੂੰ ਪਹਿਲਾਂ ਜਾਣ ਲੈਣਾ ਚਾਹੁੰਦਾ ਹੈ ਤਾਂ ਕਿ ਉਸ ਨੂੰ ਸਾਹਮਣੇ ਵਾਲੇ ਬਾਰੇ ਪਹਿਲਾਂ ਤੋਂ ਹੀ ਪਤਾ ਹੋ ਸਕੇ, ਤੇ ਫਿਰ ਜਾਂ ਤਾਂ ਉਹ ਆਪ ਉਸ ਦੇ ਅਨੁਸਾਰ ਆਪਣੇ ਸੁਭਾਅ ਵਿੱਚ ਬਦਲਾਅ ਕਰੇ ਜਾਂ ਦੋਨੇ ਇੱਕ ਮਿਊਚੁਅਲ ਅੰਡਰਸਟੈਂਡਿੰਗ ਤੇ ਕਾਮਨ ਗਰਾਊਂਡ ਤੇ ਆ ਕੇ ਫੈਸਲਾ ਲੈ ਸਕਣ ਕਿ ਉਹ ਇੱਕ ਦੂਸਰੇ ਨਾਲ ਲਾਈਫ ਬਿਤਾ ਸਕਦੇ ਹਾਂ ਜਾਂ ਨਹੀਂ। ਕਿਤੇ ਨਾ ਕਿਤੇ ਮਾਡਰਨ ਪੀੜ੍ਹੀ ਦੀ ਸੋਚ ਸਹੀ ਵੀ ਹੈ, ਉਹ ਪਹਿਲਾਂ ਤੋਂ ਜਾਣ ਲੈਣਾ ਚਾਹੁੰਦੇ ਨੇ। ਜੇਕਰ ਕੋਈ ਰਿਸ਼ਤਾ ਉਹਨਾਂ ਨੂੰ ਨਹੀਂ ਵਧੀਆ ਲੱਗਦਾ ਤਾਂ ਉਹ ਪਿੱਛੇ ਹਟ ਸਕਦਾ, ਜੋ ਕਿ Arrange Marriage ਵਿੱਚ ਪੋਸੀਬਲ ਨਹੀਂ ਹੈ। ਪਰ ਇੱਕ ਹੱਦ ਵਿੱਚ ਰਹਿ ਕੇ ਦੂਸਰੇ ਇਨਸਾਨ ਨੂੰ ਜਾਣਿਆ ਜਾ ਸਕਦਾ ਹੈ ਤੇ ਫਿਰ ਡਿਸੀਜਨ ਲਿਆ ਜਾ ਸਕਦਾ ਹੈ ਕਿ ਕੀ ਇੱਕ ਇਨਸਾਨ ਨਾਲ ਲਾਈਫ ਬਿਤਾਈ ਜਾ ਸਕਦੀ ਹੈ ਜਾਂ ਨਹੀਂ, ਤਾਂ ਫਿਰ ਉਹ ਫੈਸਲਾ ਬੜੇ ਸੁਚੱਜੇ ਢੰਗ ਨਾਲ ਲਿਆ ਜਾਂਦਾ ਹੈ। ਸੋ ਸੈਕਿੰਡ ਨੰਬਰ ਤੇ ਆਪਾਂ Arrange Marriage ਦੀ ਗੱਲ ਕਰ ਰਹੇ ਹਾਂ। ਜਿਵੇਂ ਕਿ ਸਾਨੂੰ Arrange Marriage ਦਾ ਕਨਸੈਪਟ ਪਤਾ ਹੀ ਹੈ, ਇਹ ਦੂਜਿਆਂ ਦੁਆਰਾ ਅਰੇਂਜ ਕੀਤੀ ਜਾਂਦੀ ਹੈ। ਕੋਈ ਰਿਸ਼ਤੇਦਾਰ, ਦੋਸਤ, ਮਿੱਤਰ ਜਾਂ ਪੇਰੈਂਟਸ ਦੁਆਰਾ ਬੱਚਿਆਂ ਨੂੰ ਪ੍ਰਪੋਜ਼ਲ ਦਿੱਤਾ ਜਾਂਦਾ ਹੈ। ਭਾਵੇਂ ਇਸ ਵਿੱਚ ਅੱਜ ਕੱਲ੍ਹ ਜ਼ਿਆਦਾਤਰ ਬੱਚਿਆਂ ਦੀ ਮਰਜ਼ੀ ਵੀ ਪੁੱਛੀ ਜਾਂਦੀ ਹੈ। ਜ਼ਿਆਦਾਤਰ ਮਾਡਰਨ ਸੁਸਾਇਟੀ ਵਿੱਚ ਜੇਕਰ ਇੱਕ Arrange Marriage ਦਾ ਪ੍ਰਪੋਜ਼ਲ ਵੀ ਆ ਰਿਹਾ ਤਾਂ ਵੀ ਬੱਚਿਆਂ ਨੂੰ ਗੱਲਬਾਤ ਕਰਨ ਦਾ ਟਾਈਮ ਦਿੱਤਾ ਜਾਂਦਾ, ਉਹਨਾਂ ਨੂੰ ਇੱਕ ਦੂਜੇ ਨੂੰ ਸਮਝਣ ਦਾ ਟਾਈਮ ਦਿੱਤਾ ਜਾਂਦਾ। ਪਰ ਕਈ ਹਿੱਸਿਆਂ ਵਿੱਚ ਇੱਦਾਂ ਨਹੀਂ ਹੁੰਦਾ, ਜਾਂ ਆਪਾਂ ਕਹਿ ਲਓ ਰਿਮੋਟ ਏਰੀਆ ਦੇ ਵਿੱਚ ਜੇਕਰ ਪੇਰੈਂਟਸ ਨੂੰ ਕੋਈ ਰਿਸ਼ਤਾ ਪਸੰਦ ਆ ਰਿਹਾ, ਫਿਰ ਹੀ ਉਹ ਬੱਚਿਆਂ ਨੂੰ ਗੱਲਬਾਤ ਕਰਨ ਦਾ ਕੀ ਆ ਅਲਾਓ ਕਰਦੇ ਆ। ਅਤੇ ਫਿਰ ਜੇਕਰ ਉਹ ਬੱਚੇ ਗੱਲਬਾਤ ਕਰਕੇ ਇੱਕ ਦੂਜੇ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਆ, ਤਾਂ ਪੇਰੈਂਟਸ ਵੱਲੋਂ ਇਹੀ ਪ੍ਰੈਸ਼ਰ ਹੁੰਦਾ ਕਿ ਹੁਣ ਇਹ ਰਿਸ਼ਤਾ ਸ਼ਾਇਦ ਪੱਕਾ ਹੀ ਹੋਊਗਾ। ਪਰ ਇਹ ਦੋਨਾਂ 'ਤੇ ਬਹੁਤ ਜ਼ਿਆਦਾ ਪ੍ਰੈਸ਼ਰ ਹੁੰਦਾ, ਮੇਲ ਐਂਡ ਫੀਮੇਲ 'ਤੇ, ਕਿ ਉਹ ਕਿੰਨੇ ਥੋੜ੍ਹੇ ਸਮੇਂ ਵਿੱਚ ਇੱਕ ਇਨਸਾਨ ਨੂੰ ਜਾਣਨ, ਉਹਦੇ ਸੁਭਾਅ ਬਾਰੇ ਜਾਣਨ ਅਤੇ ਫਿਰ ਇੱਕ ਫੈਸਲਾ ਲੈਣ ਅਰੇਂਜ ਮੈਰਿਜ ਕਰਨ ਦਾ। ਅਤੇ ਥੋੜ੍ਹਾ ਜਿਹਾ ਕੰਪਲੀਕੇਟਡ ਹੋ ਜਾਂਦਾ ਅਰੇਂਜ ਮੈਰਿਜ ਵਾਲਾ ਪ੍ਰੋਸੈਸ, ਕਿਉਂਕਿ ਇੱਕ ਤਾਂ ਪੇਰੈਂਟਸ ਦਾ ਬਹੁਤ ਜ਼ਿਆਦਾ ਪ੍ਰੈਸ਼ਰ ਹੁੰਦਾ ਅਤੇ ਇੱਕ ਇਹ ਪ੍ਰੈਸ਼ਰ ਹੁੰਦਾ ਕਿ ਸਾਹਮਣੇ ਵਾਲੇ ਨੂੰ ਜਲਦੀ ਜਲਦੀ ਜਾਣਨਾ, ਤਾਂ ਕੋਈ ਇਨਸਾਨ ਕੀ ਆ ਆਪਣੇ ਗੁਣ ਗੁਣ ਛੁਪਾ ਵੀ ਸਕਦਾ ਹੈ, ਤਾਂ ਥੋੜ੍ਹਾ ਟਰਸਟ ਇਸ਼ੂਜ਼ ਵੀ ਆ ਜਾਂਦਾ, ਮਤਲਬ ਕਿ ਥੋੜ੍ਹਾ ਜਿਹਾ ਰਿਸਕੀ ਫੈਕਟਰ ਹੋ ਜਾਂਦਾ ਸਭ। ਇਸ ਲਈ Love Marriage ਵੱਲ ਜ਼ਿਆਦਾ ਧਿਆਨ ਦੇ ਰਹੇ ਨੇ ਲੋਕ। ਸੋ ਇਹ ਸੀ ਡਿਫਰੈਂਸ ਦੋਨਾਂ ਦੇ ਵਿੱਚ। ਉਮੀਦ ਹੈ ਕਿ ਮੇਰੀ ਐਕਸਪਲੇਨੇਸ਼ਨ ਤੁਹਾਨੂੰ ਵਧੀਆ ਲੱਗੀ ਹੋਊਗੀ। ਤੁਹਾਡੇ ਕੀ ਵਿਚਾਰ ਹੈ? ਤੁਸੀਂ ਕਿਸ ਚੀਜ਼ ਦੇ ਹੱਕ ਦੇ ਵਿੱਚ, ਅਰੇਂਜ ਮੈਰਿਜ ਜਾਂ Love Marriage? ਜਾਂ ਤੁਸੀਂ ਮੈਰਿਡ ਹੋ, ਤੁਹਾਡੀ ਮੈਰਿਜ ਲਾਈਫ ਕਿੱਦਾਂ ਦੀ ਚੱਲ ਰਹੀ ਹੈ? ਅਰੇਂਜ ਸੀ ਉਹ ਲਵ ਸੀ, ਜਾਂ ਕੀ ਡਿਫਰੈਂਸ ਹੈ? ਤੁਸੀਂ ਦੂਸਰਿਆਂ ਨੂੰ ਕੀ ਸਲਾਹ ਦੇਣਾ ਚਾਹੋਗੇ? ਤਾਂ ਕਮੈਂਟ ਵਿੱਚ ਤੁਸੀਂ ਮੈਂਸ਼ਨ ਕਰ ਸਕਦੇ ਹੋ। ਉਮੀਦ ਹੈ ਕਿ ਅਗਲੀ ਕਿਸੇ ਵੀਡੀਓ ਵਿੱਚ ਇਸ ਟੌਪਿਕ 'ਤੇ ਡਿਸਕਸ ਕਰਾਂਗੇ। ਤਦ ਤੱਕ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ ਆਪਣੇ ਦੋਸਤਾਂ ਨਾਲ। Take care, bye bye.